ਬਹੁਤ ਹੀ ਸਤਿਕਾਰਯੋਗ ਸਾਥੀਓ, ਵੱਖ-ਵੱਖ ਸਬ ਡਿਵੀਜ਼ਨਾਂ ਤੇ ਡਿਵੀਜ਼ਨ ਤੋਂ ਪਹੁੰਚੇ ਵਰਕਰ ਸਾਹਿਬਾਨ ਅਤੇ ਪ੍ਰਧਾਨਾਂ ਦਾ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ, ਕਿਉਂਕਿ ਅੱਜ ਜਿਹੜੀ ਸਾਥੀਓ ਪੂਰੇ ਦੇਸ਼ ਦੇ ਵਿੱਚ ਹੜਤਾਲ ਕੀਤੀ ਜਾ ਰਹੀ ਹੈ ਸਾਥੀਓ, ਕਿਉਂਕਿ ਲੰਮੇ ਸਮੇਂ ਤੋਂ ਆਪਾਂ ਸਾਥੀਓ ਦੇਖਦੇ ਪਏ ਆ, ਚਾਹੇ ਅਕਾਲੀ ਸਰਕਾਰ ਆਈ, ਚਾਹੇ ਕਾਂਗਰਸ ਆਈ, ਚਾਹੇ ਆਮ ਆਦਮੀ ਪਾਰਟੀ ਸਰਕਾਰ ਆ ਗਈ, ਇਹ ਕੀ ਕਹਿੰਦੇ ਸੀ ਕਿ ਅਸੀਂ ਜਿਹੜਾ ਠੇਕੇ ਦੇ ਸਿਸਟਮ ਨੂੰ ਬੰਦ ਕਰਾਂਗੇ ਅਤੇ ਸਰਕਾਰੀ ਅਦਾਰਿਆਂ ਦਾ ਜਿਹੜਾ ਨਿੱਜੀਕਰਨ ਕਰਨਾ ਜਿਹੜਾ ਸਾਥੀਓ ਬੰਦ ਕਰਾਂਗੇ। ਅੱਜ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਸਾਥੀਓ ਉਹਨਾਂ ਨੇ ਬੰਦ ਤਾਂ ਕੀ ਕਰਨਾ ਹੈ ਸਾਥੀਓ, ਉਹਨੂੰ ਹੋਰ ਵਧੇਰੇ ਵਧਾ ਤਾ ਸਾਥੀਓ। ਅੱਜ ਆਪਾਂ ਗੱਲ ਕਰਦੇ ਆ, ਅੱਜ ਜਿਹੜਾ ਕਿ ਸਾਥੀਓ ਮੈਨੇਜਮੈਂਟ ਦੇ ਅੱਗੇ ਜਾ ਕੇ ਆਪਾਂ ਆਪਣੀਆਂ ਮੰਗਾਂ ਦੇ ਸਾਥੀਓ ਧਰਨੇ ਲਗਾਣੇ ਆ ਜਾ ਕੇ, ਚਾਹੇ ਆਪਣਾ ਸਕੇਲ ਹੋਵੇ, ਚਾਹੇ ਆਪਣਾ ਡੀਏ ਹੋਵੇ, ਤੇ ਚਾਹੇ ਆਪਣੀ ਤਨਖਾਹ ਦੀ ਗੱਲ ਹੋਵੇ, ਚਾਹੇ ਆਪਣੀ ਪੈਨਸ਼ਨ ਦੀ ਗੱਲ ਹੋਵੇ ਸਾਥੀਓ। ਇਹ ਸੋਚਣ ਦੀ ਗੱਲ ਹੈ, ਜਿਵੇਂ ਪ੍ਰਧਾਨ ਜੀ ਦੱਸ ਕੇ ਗਏ ਨੇ ਆਪਣੇ, ਕਿ ਇਹ ਹੜਤਾਲ ਆਪਾਂ ਨੂੰ ਕਿਉਂ ਜ਼ਰੂਰੀ ਹੈ। ਸਾਥੀਓ, ਸਰਕਾਰ ਜਿਹੜਾ ਵੱਡਾ ਕੁਹਾੜਾ, ਜਿਹੜਾ ਕਿ ਘੁਣ ਦੇ ਤਰ੍ਹਾਂ ਆਪਣੇ ਜਿੰਨੇ ਵੀ ਸਰਕਾਰੀ ਅਦਾਰੇ ਨੇ ਉਹਨੂੰ ਲਾ ਰਹੇ ਨੇ ਘੁਣ, ਕਿ ਹੌਲੀ ਹੌਲੀ ਤਰ੍ਹਾਂ ਸਾਥੀਓ ਜਿਹੜਾ ਆਪਣੇ ਮਹਿਕਮੇ ਖੋਖਲੇ ਹੋਈ ਜਾ ਰਹੇ ਨੇ। ਅੱਜ ਗੱਲ ਕਰ ਲਈਏ, ਜਿੱਥੋਂ ਜਿਹੜੀ ਇਹ ਸਰਕਾਰਾਂ ਚੱਲਦੀਆਂ ਨੇ, ਜਿਹੜੇ ਮਹਿਕਮਿਆਂ ਤੋਂ, ਅੱਜ ਉਹੀ ਮਹਿਕਮੇ ਦਾ ਵੀ ਸਾਥੀਓ ਉਹਨਾਂ ਨੇ ਬੁਰਾ ਹਾਲ ਕੀਤਾ ਪਿਆ ਏ। ਚਾਹੇ ਰੋਡਵੇਜ ਲਾ ਲਓ, ਚਾਹੇ ਰੇਲਵੇ ਲਾ ਲਓ, ਚਾਹੇ ਬਿਜਲੀ ਬੋਰਡ ਦਾ ਅਦਾਰਾ ਲਾ ਲਓ ਸਾਥੀਓ। ਅੱਜ ਜੇ ਬੱਸਾਂ ਦੀ ਗੱਲ ਕਰ ਲਈਏ ਤਾਂ ਸਾਥੀਓ, ਜਦੋਂ ਅਸੀਂ ਪਟਿਆਲੇ ਦੀ ਧਰਤੀ ਤੇ ਸਾਥੀਓ 6 ਦਿਨ ਲਗਾਤਾਰ ਧਰਨਾ ਦਿੱਤਾ, ਤਾਂ ਸਾਡੇ ਨਾਲ ਉੱਥੇ ਆ ਕੇ ਰਲ ਕੇ ਕਾਫੀ ਜਥੇਬੰਦੀਆਂ ਬੈਠੀਆਂ। ਤਾਂ ਜਦੋਂ ਪਨਬੱਸ ਅਤੇ ਰੋਡਵੇਜ ਦੇ ਪ੍ਰਧਾਨਾਂ ਨਾਲ ਸਾਥੀਓ ਅਸੀਂ ਗੱਲਬਾਤ ਕੀਤੀ, ਤਾਂ ਉਹ ਸਾਨੂੰ ਕੀ ਕਹਿੰਦੇ ਕਿ ਜਿਹੜਾ ਰੋਡਵੇਜ ਦਾ ਇੰਨਾ ਮਾੜਾ ਹਾਲ ਹੋਇਆ ਪਿਆ ਸਾਥੀਓ, ਸਰਕਾਰ ਲਈ ਜਿਹੜਾ ਬੱਸਾਂ ਚਲਾਉਣ ਦੇ ਲਈ ਤੇਲ ਲਈ ਸਾਥੀਓ ਪੈਸੇ ਹੈ ਨਹੀਂ, ਕਈ ਵਾਰੀ ਬੱਸ ਦੇ ਵਿੱਚ ਤੇਲ ਨਹੀਂ ਹੁੰਦਾ, ਸਾਨੂੰ ਬੱਸਾਂ ਸਾਥੀਓ ਉੱਥੇ ਖਿਲਾਰਨੀਆਂ ਪੈਂਦੀਆਂ ਨੇ। ਇਸੇ ਤਰ੍ਹਾਂ ਹੀ ਇਹ ਬਿਜਲੀ ਬੋਰਡ ਦਾ ਹਾਲ ਕਰ ਰਹੇ ਨੇ ਸਾਥੀਓ। ਤੁਸੀਂ ਦੇਖ ਲਓ, ਲੰਮੇ ਸਮੇਂ ਤੋਂ ਅਸੀਂ ਸੀਐਚਬੀ ਸਾਥੀ ਸਾਡੇ ਕਈ ਸਾਥੀਓ ਸੰਘਰਸ਼ ਕਰਦੇ ਪਏ ਸਰਕਾਰ ਦੇ ਖਿਲਾਫ। ਕੱਲਾ ਅਸੀਂ ਪੱਕੇ ਹੋਣ ਦਾ ਸੰਘਰਸ਼ ਨਹੀਂ ਕਰਦੇ ਪਏ, ਅਸੀਂ ਇਸ ਮਹਿਕਮੇ ਨੂੰ ਬਚਾਉਣ ਦੀ ਲੜਾਈ ਲੜਦੇ ਪਏ ਹਾਂ ਸਾਥੀਓ। ਜੇਕਰ ਮਹਿਕਮਾ ਅੱਜ ਪ੍ਰਾਈਵੇਟ ਤੋਂ ਨਾ ਤੁਸੀਂ ਬਚਾਇਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਥੀਓ ਤੁਸੀਂ ਸਰਕਾਰੀਆਂ ਨੌਕਰੀਆਂ ਕਿੱਥੋਂ ਲੈ ਲੋਗੇ, ਸਰਕਾਰੀ ਪੈਨਸ਼ਨ ਕਿੱਥੋਂ ਲੈ ਲੋਗੇ ਤੇ ਸਰਕਾਰੀ ਮੁਆਵਜ਼ਿਆਂ ਦੀ ਸਾਥੀਓ ਗੱਲ ਕਿੱਥੋਂ ਕਰ ਲੋਗੇ? ਜਿਹੜਾ ਕਿਸੇ ਦਾ ਪਿੱਟ ਸਿਆਪਾ ਕਰੀਏ। ਇਹ ਸਰਕਾਰ ਦੇ ਬਣਾਏ ਰੂਲ, ਸਰਕਾਰ ਦੇ ਬਣਾਏ ਕਾਨੂੰਨ, ਸਾਨੂੰ ਉਹਨਾਂ ਕਾਨੂੰਨਾਂ ਨੂੰ ਤੋੜਨ ਦੇ ਲਈ ਅਤੇ ਆਪਣੇ ਹੱਕਾਂ ਦੀ ਰਾਖੀ ਕਰਨ ਦੇ ਲਈ ਦਰੀਆਂ ਦੇ ਉੱਪਰ ਬੈਠਣਾ ਪੈਂਦਾ ਏ। ਤੁਸੀਂ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਵੀਡੀਓ ਦੇਖੀ ਹੋਣੀ ਏ ਕਿ ਜਿਹੜਾ ਬਿਜਲੀ ਬੋਰਡ ਦਾ ਸੀਐਮਡੀ, ਜਿਹੜਾ ਕਿ ਭਗਵੰਤ ਮਾਨ ਨੂੰ ਆਨਲਾਈਨ ਫੋਨ ਲਾਉਂਦਾ ਏ, ਤਾਂ ਕਹਿੰਦਾ ਏ ਕਿ ਬਿਜਲੀ ਬੋਰਡ ਤਾਂ ਬੜੇ ਜਿਹੜਾ ਵਾਧੇ ਦੇ ਵਿੱਚ ਚੱਲ ਰਿਹਾ ਏ, 350 ਕਰੋੜ ਰੁਪਏ ਦਾ ਵਾਧਾ ਹੋ ਰਿਹਾ ਸਾਥੀਓ। ਜੇ 350 ਕਰੋੜ ਦਾ ਵਾਧਾ ਹੋ ਰਿਹਾ ਏ, ਤਾਂ ਸਾਡੇ ਸਾਥੀਆਂ ਨੂੰ ਕਿੱਥੇ ਡੀਏ ਦੇ ਕਿਸ਼ਤਾਂ ਮਿਲਦੀਆਂ ਪਈਆਂ ਨੇ, ਕਿੱਥੇ ਸਾਥੀਓ ਸਕੇਲ ਮਿਲਦਾ ਪਿਆ ਏ, ਤੇ ਕਿੱਥੇ ਸਾਡੇ ਸੀਐਚਬੀ ਕਾਮੇ ਦੀਆਂ ਤਨਖਾਹਾਂ ਵਧ ਰਹੀਆਂ ਨੇ, ਤਾਂ ਕਿੱਥੇ ਸਾਥੀਓ ਮਹਿਕਮੇ ਦੇ ਜਿਹੜਾ ਸਰਕਾਰੀ ਭਰਤੀਆਂ ਕਰ ਰਹੇ ਨੇ, ਤਾਂ ਕਿੱਥੇ ਸਾਥੀਓ ਪੈਸਾ ਜਾ ਰਿਹਾ ਏ। ਜਦੋਂ ਅਸੀਂ ਇਹਨਾਂ ਤੋਂ ਤਨਖਾਹਾਂ ਦੀ ਮੰਗ ਕਰਦੇ ਆ, ਕਹਿੰਦੇ ਮਹਿਕਮਾ ਖਾਲੀ ਹੈ ਸਾਥੀਓ। ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ। ਅਸੀਂ ਕਹਿੰਦੇ ਆ ਸਰਕਾਰ ਨੂੰ, ਤੁਸੀਂ ਲਾਈਨਮੈਨ ਦੀ ਭਰਤੀ ਕਰੋ, ਚਾਹੇ ਤੁਸੀਂ ਏਲਮ ਦੀ ਭਰਤੀ ਕਰੋ, ਪਰ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਉਹ ਵੀ ਸਾਡੇ ਭੈਣ ਭਰਾ ਨੇ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਜਿਹੜੇ ਸਾਡੇ ਸੀਐਚਬੀ ਤੇ ਸੀਐਚਡਬਲਯੂ ਲੰਮੇ ਸਮੇਂ ਤੋਂ 10-10, 12-12 ਸਾਲ ਹੋ ਗਏ ਆ, ਜਿਹੜਾ ਇੱਕ ਮਹਿਕਮੇ ਦੇ ਵਿੱਚ ਕੰਮ ਕਰਦੇ ਨੇ, ਉਹ ਤਜਰਬੇ ਦੇ ਆਧਾਰ ਤੇ ਕਿਉਂ ਨਹੀਂ ਮਹਿਕਮੇ ਦੇ ਵਿੱਚ ਸਾਥੀਓ ਆ ਸਕਦੇ? ਆ ਸਕਦੇ ਨੇ ਜੇ ਸਰਕਾਰ ਦੀ ਨੀਤ ਚੰਗੀ ਹੋਵੇ। ਤਾਂ ਇਹ ਫਿਰ ਜਿਹੜਾ ਪ੍ਰੈਸ ਦੇ ਉੱਪਰ ਕਿਉਂ ਦਿੰਦੇ ਨੇ ਕਿ ਜਿਹੜਾ ਸਾਡਾ ਬਿਜਲੀ ਬੋਰਡ ਵਾਧੇ ਦੇ ਵਿੱਚ ਜਾ ਰਿਹਾ ਏ, ਇੰਨੇ ਕਰੋੜਾਂ ਰੁਪਏ ਦਾ ਸਾਥੀਓ ਅਸੀਂ ਵਾਧਾ ਕਰਤਾ, ਫਿਰ ਉਹ ਪੈਸਾ ਕਿੱਧਰ ਜਾ ਰਿਹਾ ਏ? ਉਹ ਪੈਸਾ ਸਾਥੀਓ ਕਿੱਧਰ ਜਾ ਰਿਹਾ ਏ? ਵੱਡੇ ਵੱਡੇ ਫਲੈਕਸ ਲਵਾਤੇ, ਅਸੀਂ 600 ਯੂਨਿਟ ਮਾਫ ਕਰਤੀ, ਅਸੀਂ ਕੱਚੇ ਮੁਲਾਜ਼ਮ ਪੱਕੇ ਕਰਤੇ, ਅਸੀਂ ਸਾਥੀਓ ਬਿਜਲੀ ਫ੍ਰੀ ਕਰਤੀ। ਤਾਂ ਸਾਥੀਓ ਪੈਸਾ ਜਿਹੜਾ ਸਿਰਫ ਬੋਰਡਾਂ ਦੇ ਉੱਪਰ ਲੱਗ ਰਿਹਾ ਏ। ਜੇ ਇੱਥੋਂ ਚੱਲ ਪਈਏ ਸਾਥੀਓ ਲੁਧਿਆਣੇ ਵਾਲੇ ਵਾਏ ਤੇ, ਮੈਨੂੰ ਲੱਗਦਾ ਏ ਜਿੰਨੇ ਵੀ ਪੁਲ ਨੇ ਉਹਦੇ ਥੱਲੇ ਜਿਹੜੇ ਸਾਥੀਓ ਸਰਕਾਰਾਂ ਦੇ ਫਲੈਕਸ ਲੱਗੇ ਹੁੰਦੇ ਨੇ ਕਿ ਅਸੀਂ ਜਿਹੜਾ ਕੱਚੇ ਮੁਲਾਜ਼ਮ ਪੱਕੇ ਕਰਤੇ, 600 ਯੂਨਿਟ ਮਾਫ ਕਰਤੀ ਅਤੇ ਬਿਜਲੀ ਬੋਰਡ ਨੂੰ ਜਿਹੜਾ ਇੰਨੇ ਵਾਧੇ ਵਿੱਚ ਲਿਆਂਦਾ ਸਾਥੀਓ, ਉਹ ਪੈਸਾ ਜਿਹੜਾ ਆਪਣਾ ਉਹ ਫਲੈਕਸਾਂ ਦੇ ਉੱਪਰ ਲੱਗ ਰਿਹਾ ਏ। ਜਾਂ ਕਿਤੇ ਦਿੱਲੀ ਸਾਥੀਓ ਰੈਲੀ ਹੋਵੇ ਜਾਂ ਗੁਜਰਾਤ ਰੈਲੀ ਹੋਵੇ, ਸਾਡੇ ਪੰਜਾਬ ਦੀਆਂ ਬੱਸਾਂ ਜਾਂਦੀਆਂ ਨੇ, ਸਾਡੇ ਪੰਜਾਬ ਦਾ ਪੈਸਾ ਫੂਕਿਆ ਜਾਂਦਾ ਏ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਥੀਓ ਪੰਜਾਬ ਨੇ ਕਰਜ਼ਾਈ ਨਹੀਂ ਹੋਣਾ ਤੇ ਹੋਰ ਕੀ ਹੋਣਾ ਏ? ਇਹ ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦੀਆਂ ਗੱਲਾਂ ਕਰਦੇ ਸੀ, ਅੱਜ ਇਹਨਾਂ ਨੇ ਪੰਜਾਬ ਨੂੰ ਦੁੱਗਣਾ ਸਾਥੀਓ ਜਿਹੜਾ ਕਰਜ਼ਾਈ ਕਰਤਾ। ਤੇ ਇਹ ਸੀਐਮ ਨੂੰ ਹੁਣ ਨਹੀਂ ਦਿਖਦਾ। ਦੂਜੀਆਂ ਸਰਕਾਰਾਂ ਵੇਲੇ ਕਹਿੰਦਾ ਸੀ ਕਿ ਫਲੈਕਸ ਲਗਾ ਲਗਾ ਕੇ ਜਿਹੜੇ ਪੈਸੇ ਸਾਥੀਓ, ਜਿਹੜਾ ਕਿ ਪੰਜਾਬ ਦਾ ਕਰਜ਼ਾ ਜਿਹੜਾ ਸਾਥੀਓ ਚੜ੍ਹਾ ਰਹੇ ਨੇ, ਪੈਸਾ ਗਲਤ ਥਾਵਾਂ ਤੇ ਲਾ ਰਹੇ ਨੇ। ਹੁਣ ਇਹਦਾ ਸੀਐਮ ਦਾ ਪੈਸਾ ਕਿੱਥੇ ਜਾ ਰਿਹਾ ਸਾਥੀਓ? ਜਦੋਂ ਅਸੀਂ ਲੰਮੇ ਸਮੇਂ ਦਿੜ੍ਹਬੇ ਦੀ ਧਰਤੀ ਤੇ ਸਾਥੀਓ ਬੈਠੇ ਹੜਤਾਲ ਕਰਕੇ, ਜਿਹੜਾ ਸੀਐਮ ਜਿਹੜਾ ਕਿ ਇੱਥੋਂ ਦਾ ਜਿਹੜਾ ਆਪਣਾ ਸੀਐਮਡੀ ਬਿਜਲੀ ਬੋਰਡ ਦਾ ਸਾਨੂੰ ਵੱਡੇ ਵੱਡੇ ਧਮਕੀਆਂ ਦਿੰਦਾ ਸੀ।